ਇਹ ਕੰਮ ਹੁਣ ਚੱਲਦਾ ਹੈ। ਬਿਲਕੁਲ ਬਿਲਕੁਲ ਹੋਇਆ ਪਿਆ ਕੰਮ ਇਹ। ਪੈਸੇ ਪੂਸੇ ਆਉਂਦੇ ਆ ਲੋਕਾਂ ਨੂੰ ਇਹਦੇ?
ਹਾਂ।
ਇੱਕ, ਦੋ। ਅੱਜ ਹਵਾ ਬਹੁਤ ਚੱਲਦੀ ਸੀ ਤੜਕੇ ਨੂੰ ਤਾਂ ਮੈਨੂੰ ਲੱਗਦਾ ਬੱਦਲ ਬੱਦਲ ਹੀ ਹੋਣਗੇ। ਇੱਕ ਰੰਗ ਦੇ ਇੱਕ ਲਿਫਾਫੇ 'ਚ ਹੀ ਪਾਈ ਪੁੱਤ।
ਮੰਮੀ, ਆ ਦੇਖ ਲੈ, ਪਾਈ ਜਾਂਦੀ।
ਕਰਕੇ। ਇਹ ਤਾਂ ਇੱਥੇ ਉਹ ਕਰਨਗੇ ਹਨਾ।
ਡੈਡੀ, ਰੱਖ ਦੇ ਵਾਪਸ।
ਉੱਤੇ ਪਾ ਦੇ ਦੋ ਪੁੱਤ। ਆਏ ਨੀ।
ਮੈਂ ਧੱਕੇ ਨਾਲ ਹੀ ਪਾ ਦਿਓ, ਸਾਰਿਆਂ ਦੇ ਐਂ ਪਾਏ।
ਇੱਕ ਗੋਲਾ ਛੋਟਾ ਵੀ ਲੱਗਦਾ ਚੱਲਣਾ।
ਨਹੀਂ, ਇਹ ਮੈਂ ਜਾਣ ਕਰ ਦਿੰਦਾ ਨਾ, ਉਹ ਛੋਟਾ ਹੋ ਜਾਂਦਾ। ਮੈਂ ਵੀ ਛੋਟਾ ਲੱਗਿਆ ਸਾਰੇ ਨੂੰ।
ਚਲੋ ਇੱਥੇ ਹੀ ਪਏ ਰਹਿਣ ਦੇ, ਕੋਈ ਨੀ, ਫੇਰ ਰੱਖ ਲਾਂਗੇ। ਆਹ ਲਿਫਾਫਾ ਉੱਥੇ ਰੱਖ ਦੇ। ਇਹ ਲਿਫਾਫਾ ਰੱਖ ਦੇ, ਉਹ ਚੋਂ ਸਾਰੀਆਂ ਕੰਤਰਾਂ ਹੀ ਪਾਇਆ ਗ੍ਰੇਡ ਵਾਲੀਆਂ, ਤੇ ਉਹ ਜਿਹੜਾ ਨੀਲਾ ਲਿਫਾਫਾ ਨਾ ਉਹ ਚੱਕ ਕੇ ਉਹ ਦਾਤ ਰੱਖ ਦੇ। ਕੱਲ ਨੂੰ ਉਹ ਲੈ ਜਾਊਗੀ।
ਨਹੀਂ ਪਾ ਦੀ।
ਉਹ ਆਪੇ ਪਾ ਲੂਗੀ। ਇਹ ਰੱਖ ਦੇ, ਉੱਥੇ ਰੱਖ ਦੇ, ਉਧਰਲੇ ਪਾਸੇ ਦੇ। ਅੱਛਾ, ਕੋਈ ਚੱਲੀ ਜਾਂਦੇ। ਆਏਂ ਨੂੰ ਕਰਕੇ ਨਾ ਦੁਪੱਟੇ ਸਾਰੇ ਉੱਥੇ ਰੱਖ ਦੇ ਬੱਚੇ ਨੂੰ। ਆਏਂ ਨੂੰ ਕਰਦੇ।
ਆਹ ਦੁਪੱਟੇ?
ਹੂੰ। ਨਹੀਂ ਨਹੀਂ, ਚੱਕਣਾ, ਉਵੇਂ ਰੱਖ ਦੇ ਪੁੱਤ।
ਮੈਂ ਉੱਥੇ ਕਰਦਾ।
ਨਹੀਂ ਨਹੀਂ, ਇਹ ਐਂ ਨੂੰ ਕਰਦੇ ਸਾਰਾ ਕੁਝ ਲਸਕਾ ਕੇ। ਹਾਂ ਹਾਂ, ਇਹ ਇੱਥੇ ਕਰ ਦੇ। ਕੈਮਰਾ ਹੈਂਗ ਕਰ ਲੈਂਦਾ ਮਾੜਾ ਜਿਹਾ।
ਹਾਂ। ਉਹ ਸਹਿ ਉਹ ਟੋਪੀ ਨਾ ਉਹ ਸ਼ਾਲ ਤੇ ਪਈ, ਉਹ ਚੱਕ ਕੇ ਉਹ ਲਿਫਾਫੇ 'ਚ ਪਾਉਣੀ।
ਆਹ।
ਹੂੰ।
ਪਾ ਦਿੰਦੇ।
ਪਾਇਆ ਫਿਰ ਉਹ ਉਤਲੇ ਜਾ, ਉਹ ਜਿਹੜਾ ਉੱਥੇ ਹੈਂਗਰ ਤੇ ਲਾਇਆ ਪਿਆ।
ਉਹ ਲਿਫਾਫੇ 'ਚ?
ਹੂੰ। ਇਹ ਰੱਖ ਦੇ, ਕੋਈ ਨੀ, ਮੈਂ ਕੱਲ ਨੂੰ ਪਾ ਦੂੰਗੀ।
ਕੋਸ਼ਿਸ਼ ਕਰ ਦਾਂਗੇ ਪੈ।
ਨਹੀਂ ਪੈਣੀ ਫਿਰ ਤੂੰ ਉਹ ਲੈਣਾ ਹੀ ਨਹੀਂ ਹੈਂਗਰ ਉੱਚਾ ਵਾਲਾ। ਫਿਰ ਬਲੌਕ ਕੱਟ ਦੇ। ਠੰਡ ਬਹੁਤ ਹੋ ਗਈ ਹੁਣ ਤਾਂ, ਹਵਾ ਨੇ ਯਾਰ ਹੱਦ ਕਰੀ ਪਈ ਆ, ਹਨਾ। ਇਸ ਤਰ੍ਹਾਂ ਆਪਣੇ ਨਾ ਜੀ ਇੱਧਰਲੇ ਬਾਹਰ ਸਾਰੇ ਹੋ ਤੇ ਧੁੱਪ ਆ ਜਾਂਦੀ ਦੁਕਾਨ ਤੇ, ਤੇ ਸੌਖਾ ਹੋ ਜਾਂਦਾ, ਅੰਦਰ ਬੈਠ ਕੇ ਧੁੱਪ ਸੇਕ ਲਈਦੀ ਹੈ। ਮੈਂ ਥੋੜ੍ਹੀ ਜਿਹੀ ਧੁੱਪੇ ਵੱਧ ਹੀ ਬੈਠਦੀ ਹਾਂ। ਵਾਹਿਗੁਰੂ। ਚੱਕੀ ਪੁੱਤ ਇੱਧਰ। ਝੱਗਾ ਵੀ ਥੱਲੇ ਨੂੰ ਖਿੱਚ ਲਾ। ਸਹਿਜ ਹੋ ਗਿਆ ਜੀ ਰੈਡੀ ਤੇ ਟਾਈਮ ਹੋ ਗਿਆ ਜੀ 7:15 ਦਾ।
ਹਲੇ ਕਿੱਥੇ ਰੈਡੀ ਹੋਇਆ? ਹਲੇ ਤਾਂ ਚੁੰਨੀ ਰਹਿੰਦੀ ਪ੍ਰੈਸ ਕਰਨੀ।
ਚੁੰਨੀ ਤਾਂ ਤੈਅ ਮਾਰਦੇ ਆਪਾਂ। ਤੇ ਦਸਤਾਰ ਬੰਨ੍ਹ ਲਈ ਆ ਤੇ ਸਿਰ ਵਾਹ ਲਿਆ, ਹੁੱਡੀ ਪਾ ਲਈ ਆ ਮੈਡਮ ਨੇ। ਹੁਣ ਜਾਊਗਾ ਸਹਿਜ ਸਾਡਾ ਗੁਰਦੁਆਰਾ ਸਾਹਿਬ ਤੇ ਮੈਂ ਬਣਾਉਂਗੀ ਰੋਟੀ। ਆਪਾਂ ਕੇਰਾਂ ਇਹਦਾ ਇਹਦਾ ਕੰਮ ਕਰ ਲਿਆ ਇੱਧਰੋਂ ਤੇ ਸਹਿਜ ਦੇ ਡੈਡੀ ਨਹਾਈ ਜਾਂਦੇ ਆ। ਤੇ ਹੋਰ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਨਾਲ। ਪੁੱਤ ਬਾਹਰ ਲਾਇਆ, ਆਲੂ ਉਬਾਲ ਲਿਆ ਆਪਾਂ, ਅੱਜ ਆਲੂ ਵਾਲੇ ਪਰੌਂਠੇ ਬਣਾਵਾਂਗੇ।
ਬਾਹਰ ਇੰਨਾ ਇੰਨਾ ਕੁ ਦਿਨ ਚੜ੍ਹ ਗਿਆ ਜੀ, ਆਪਾਂ ਹਾਲੇ ਬਾਹਰ ਭੇੜ ਲੈਂਦੇ ਹੁੰਦੇ ਹਾਂ, ਫਿਰ ਅੰਦਰ ਠੰਡ ਆਉਣ ਲੱਗ ਜਾਂਦੀ ਆ। ਅਤੇ ਹੋਰ ਵਧੀਆ ਜੀ, ਠੀਕ ਠਾਕ ਆ ਵਾਹਿਗੁਰੂ ਦੀ ਕਿਰਪਾ ਨਾਲ। ਅਤੇ ਸਾਡਾ ਨੈੱਟ ਨਹੀਂ ਸੀ ਚੱਲਦਾ ਰਿਹਾ, ਕੀ ਕਰੀਏ ਜੀ, ਤਾਂਹੀਓ ਸਾਡਾ ਬਲੋਗ ਨਹੀਂ ਪੈ ਰਿਹਾ ਸੀਗਾ। ਕਿ ਬਸ ਸਾਡੇ ਨਾ ਰੋਜ਼ ਹੀ ਬੰਦ ਕਰ ਦਿੰਦੇ ਆ, ਰੋਜ਼ ਹੀ ਬੰਦ ਕਰ ਦਿੰਦੇ, ਪਤਾ ਨਹੀਂ ਕੀ ਪ੍ਰੋਬਲਮ ਆ ਭਾਈਆਂ ਨੂੰ। ਹਾਂਜੀ, ਕੀ ਹਾਲ ਚਾਲ ਹੈ ਜੀ? ਆਪਾਂ ਵਧੀਆ ਠੀਕ ਠਾਕ ਹਾਂ ਜੀ ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ। ਉਹ ਪਾਠ ਕਰ ਲਿਆ ਜੀ ਇਸ਼ਨਾਨ ਕਰਕੇ। ਅੱਜ ਮੈਂ ਸੂਟ ਨਵਾਂ ਪਾਇਆ ਜੀ, ਡੱਬੀਆਂ ਵਾਲਾ, ਪੱਛਮ ਦਾ ਸਿਲਾਈ ਕੀਤਾ ਸੀਗਾ ਆਪਾਂ। ਬਹੁਤ ਸੋਹਣੀ ਫਿਟਿੰਗ ਆਈ, ਬਹੁਤ ਸੋਹਣਾ ਸਿਲਾਈ ਹੋਇਆ ਹੈਗਾ। ਅਤੇ ਇਹ ਸੂਟ ਮੇਰੇ ਮੰਮਾ ਦੇ ਕੇ ਗਏ ਸੀ ਮੈਨੂੰ, ਬਸ ਸਿਲਾਈ ਕਰ ਲਿਆ। ਹੋਰ ਠੀਕ ਆ ਜੀ, ਵਧੀਆ। ਅਤੇ ਸੂਟ ਨਾ ਮੋਟਾ ਕਰਕੇ ਅਤੇ ਕੋਟੀ ਨਾ ਮੈਂ ਫਿਰ ਅੰਦਰ ਰਹਿਣਾ ਹੁੰਦਾ, ਤਾਂਹੀਓ ਇਹ ਤੋਂ ਕੋਟੀ ਕੋਈ ਬਾਹਲੀ ਮੋਟੀ ਜਿਹੀ ਨਹੀਂ ਹੈਗੀ, ਇਹ ਠੀਕ ਆ ਹਲਕੀ ਜਿਹੀ। ਮੈਂ ਕੰਫਰਟੇਬਲ ਜਿਹੀ ਰਹਿੰਦੀ ਹਾਂ, ਤਾਂਹੀਓ ਜ਼ਿਆਦਾਤਰ ਮੈਂ ਇਹੀ ਕੋਟੀ ਪਾ ਕੇ ਰੱਖਦੀ ਹਾਂ। ਅਤੇ ਕਈ ਕਹਿ ਦਿੰਦੇ ਵੀ ਕੋਟੀ ਲਾਹੁੰਦੀ ਨਹੀਂ ਹੈਗੀ ਹੈ, ਕੋਟੀ ਤਾਂ ਫੱਗਣ ਚੇਤ ਤੱਕ ਲਹਿਣੀ ਨਹੀਂ ਹੈਗੀ ਹੈ ਜੀ, ਠੰਡ ਬਹੁਤ ਹੈ। ਲੋਸ਼ਨ ਲਾ ਬੇਟਾ, ਚੱਕ ਚੱਕ ਚੱਕ, ਫਿਰ ਭੁੱਲ ਜਾਣਾ ਤੂੰ।
ਲਾ ਲਾ ਲੈਣਾ। ਅਰੇ ਰੁਕ ਜਾ, ਦੇ ਕੋਟੀ ਹੱਥ ਨਿੱਘੇ ਕਰ ਲਾ।
ਮੈਨੂੰ ਠੰਡ ਲੱਗੀ ਜਾਂਦੀ ਹੈ। ਅਤੇ ਹੁਣ ਬਸ ਮੈਂ ਆਟਾ ਗੁੰਨ ਕੇ, ਆਲੂ ਛਿੱਲ ਕੇ, ਮੈਕਸ ਬਣਾ ਕੇ ਅਤੇ ਫਿਰ ਸਹਿਜ ਦੇ ਪਰੌਂਠੇ ਲਾਹ ਦੇਣੇ ਆ। ਅਤੇ ਨਾਲੇ ਬਸ ਨਾਲ ਦੀ ਨਾਲ ਹੀ ਤੁਹਾਡੀ ਭਾਜੀ ਖਾ ਲੈਂਦੇ ਆ ਅਤੇ ਆਪਾਂ ਵੀ ਖਾ ਕੇ ਫਿਰ ਆਪਾਂ 8:30 9 ਵਜੇ ਨੂੰ ਹੋ ਜਾਂਦੇ ਹਾਂ ਵਿਹਲੇ। ਅਤੇ ਪੱਛਮ ਆਪਣੇ ਕੋਲੇ ਹੋਰ ਆ ਗਈ ਸੀਗੀ ਅਤੇ ਪੱਛਮ ਬਹੁਤ ਸੋਹਣੀ ਆਈ ਸੀਗੀ। ਜੇ ਕਿਸੇ ਨੇ ਕੋਈ ਚੀਜ਼ ਬਣਵਾਉਣੀ ਹੋਵੇ ਤਾਂ ਹੈ ਨਾ ਤੁਸੀਂ ਗੱਲ ਕਰ ਸਕਦੇ ਹੋ, ਨਹੀਂ ਤਾਂ ਨਾਲ ਦੀ ਨਾਲ ਹੈ ਨਾ ਆਪਣੀ ਇੱਥੇ ਬਹੁਤ ਵਿਕ ਜਾਂਦੀ ਪਿੰਡ ਵਿੱਚ ਹੀ ਵਧੀਆ। ਅਤੇ ਵਿਲਵਟ ਦੇ ਸੂਟ ਆਏ ਸੀਗੇ ਪਰਸੋਂ, ਨਹੀਂ ਜੀ ਕੱਲ੍ਹ ਆਏ ਸੀਗੇ, ਅਤੇ ਕੱਲ੍ਹ ਸ਼ਾਮਾਂ ਨੂੰ ਦੋ ਤਿੰਨ ਸੂਟ ਨਿਕਲ ਗਏ ਹੈਗੇ, ਬਸ ਦੋ ਕੁ ਰਹਿ ਗਏ ਆ। ਐਤਕੀ ਮੈਂ ਆਪ ਨਹੀਂ ਗਈ, ਫਿਰ ਮੈਂ ਮੰਗਵਾਇਆ ਹੀ ਸੀਗਾ ਮਾਲ ਘਰੇ। ਅਤੇ ਹੋਰ ਵਧੀਆ ਠੀਕ ਠਾਕ ਆ ਜੀ। ਅਤੇ ਚਲੋ ਫਿਰ ਆਪਾਂ ਤੁਹਾਨੂੰ ਮਿਲਾਂਗੇ, ਆਪਾਂ ਰੋਟੀ ਬਣਾ ਲਈਏ ਹੈ ਨਾ ਜੀ, ਫਿਰ ਵੈਨ ਦਾ ਟਾਈਮ ਹੋ ਜਾਊਗਾ। ਸਹਿਜ ਨੇ ਕਹਿਣਾ ਮੰਮੀ ਜੀ ਮੈਂ ਲੇਟ ਹੋ ਰਿਹਾ, ਤੁਸੀਂ ਜਲਦੀ ਰੋਟੀ ਬਣਾਓ। ਚਲੋ ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਹੈ ਨਾ ਜੀ, ਆਟਾ ਊਟਾ ਗੁੰਨ ਲਈਏ। ਹਾਂਜੀ, ਕੀ ਹਾਲ ਆ ਜੀ? ਰੋਟੀ ਬਣ ਗਈ ਆਪਣੀ, ਕੱਪੜੇ ਧੋਤੇ ਗਏ, ਦਿਨ ਚੜ੍ਹ ਗਿਆ ਵਧੀਆ, ਧੁੱਪ ਨਿਕਲੀ ਅੱਜ ਵੀ। ਰੋਟੀ ਖਾ ਲਈ, ਭਾਂਡੇ ਰਹਿ ਗਏ ਧੋਣ ਵਾਲੇ, ਸੈਲਫ ਰਹਿ ਗਈ ਸਾਫ਼ ਕਰਨ ਵਾਲੀ, ਉਹ ਆਪਾਂ ਕਰਦੇ ਹਾਂ। ਬਿੰਦ ਕੁ ਨੂੰ ਆਪਾਂ ਸੈੱਟ ਜੇ ਹੋ ਲਈਏ। ਅਤੇ ਸਰਦੀ ਵਿੱਚ ਇੱਕ ਚੀਜ਼ 'ਚ ਚੱਕਰ ਹੈ ਜੀ, ਆਹ ਨੱਕ ਨਾ ਵਧੀਆ ਸੁੰਨ ਹੋ ਜਾਂਦਾ, ਬਸ ਕੰਮ ਨਹੀਂ ਕਰਦਾ ਇੱਥੋਂ ਐਂ।
ਪਤਾ ਨਹੀਂ ਕੀ ਚੱਕਰ ਹੈ। ਇੱਕ ਇੱਥੇ ਫਿੰਸੀ ਹੋ ਰਹੀ ਹੈ, ਇੱਕ ਇਸ ਸਾਈਡ ਤੋਂ ਸਿਰ ਦਰਦ ਕਰੀ ਜਾਂਦਾ। ਤੇ ਮੈਂ ਉਹ ਟੋਪੀ ਜਿਹੜੀ ਮੇਰੀ ਪਹਿਲਾਂ ਲਈ ਸੀ, ਉਹ ਥੋੜ੍ਹੀ ਜਿਹੀ ਲੂਜ਼ ਜਿਹੀ ਸੀਗੀ, ਹੁਣ ਮੈਂ ਆਹ ਲਈ, ਇਹਦੇ ਨਾਲ ਸਿਰ ਕਸਿਆ ਕਸਿਆ ਜਿਹਾ ਪਰ ਆਰਾਮਦਾਈ ਆ ਜੀ। ਤੇ 9 ਵੱਜ ਗਏ ਆ, ਆਪਣਾ ਟਾਈਮ ਹੋ ਗਿਆ। ਸਹਿਜ ਗਿਆ ਸਕੂਲ। ਸਹਿਜ ਦੇ ਦੋ ਪੇਪਰ ਰਹਿ ਗਏ ਆ ਵੀ 20 ਤਰੀਕ ਨੂੰ ਮੁੱਕ ਜਾਣਗੇ, ਫੇਰ ਛੁੱਟੀਆਂ ਹੋ ਜਾਣਗੀਆਂ ਵਨ ਵੀਕ ਦੀਆਂ ਸ਼ਾਇਦ ਉਹਨੂੰ, ਹੈ ਨਾ। ਤੇ ਹੋਰ ਠੀਕ ਹੈ ਜੀ, ਵਧੀਆ। ਹਲੇ ਮੇਰਾ ਸਿਲੰਡਰ ਥੱਲੇ ਪਿਆ, ਮੈਂ ਸਾਫ਼ ਕਰੀ ਬਸ, ਟਾਣ 'ਤੇ ਕੱਪੜਾ ਮਾਰ ਕੇ ਤੇ ਭਾਂਡੇ ਧੋਣ ਵਾਲੇ ਰਹਿ ਗਏ ਆ। ਪਾਣੀ ਤੱਤਾ ਵੀ ਕਰ ਲਿਆ। ਹੋਰ ਠੀਕ ਹੈ ਜੀ, ਵਧੀਆ। ਕੱਪੜੇ ਬੈੱਡ 'ਤੇ ਪਏ ਆ, ਹਲੇ ਸੁੱਕਣੇ ਪਾਉਣ ਵਾਲੇ ਆ, ਧੋਤੇ ਵੇ ਆ ਸੀ ਤੇ ਕੁਛ ਉਹ ਸਟੈਂਡ 'ਤੇ ਪਾਉਣੇ ਆ ਤੇ ਕੁਛ ਉੱਧਰ ਤਣੀ 'ਤੇ ਪਾ ਕੇ ਆਉਣੇ ਆ, ਧੋਤੇ ਵੇ ਆ ਹੁਣ। ਚਲੋ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਮਿਲਦੇ ਆਂਗੇ। ਇੱਥੇ ਆ ਗਏ। ਉਹ ਪਤਾ ਨਹੀਂ ਤੁਸੀਂ ਕਿੱਥੇ ਲੈ ਕੇ ਗਏ ਸੀਗੇ ਉਹ ਪ੍ਰੂਫ ਜੇ ਸਾਰੇ। ਹਾਂਜੀ, ਕੀ ਹਾਲ ਹੈ ਜੀ? ਆਪਾਂ ਆ ਗਏ ਦੁਕਾਨ ਤੇ। ਧੁੱਪ ਬਹੁਤ ਹੈ ਤੇ ਪਰ ਧੁੱਪ ਦੇ ਵਿੱਚ ਸੇਕ ਹੈ ਨਹੀਂ ਗਾ ਬਿਲਕੁਲ ਵੀ। ਹੋ ਬਾਰੀ ਢਾਹ ਕੇ ਆ ਯਾਰ ਉੱਧਰ, ਫਿਰ ਨਿਗਾਹ ਨਹੀਂ ਰਹਿੰਦੀ। ਮੈਂ ਉਹ ਦੇਖੀ ਸਹਿਜ ਦੀ ਪਟਕੀ ਤਾਂ ਵਧੀਆ ਨਿਕਲੀ ਹੁੰਦੀ ਧੋਤੇ ਤੋਂ, ਹਨਾ। ਜਿਹੜੀ ਉਹ ਪਾਉਣ ਵਾਲੀ ਉਹ ਭਾਈ ਵੈਲ ਹੀ ਹੋ ਗਈ ਉਹ।
ਪੁਰਾਣੀ ਹੋ ਗਈ, ਧੋਤੀ ਧੋਤੀ ਲਾ ਕੇ ਧੋਤੀ ਗਈ।
ਨਵਾਂ ਅੱਗੇ ਪਰਨਾ ਉਹ ਵੀ।
ਉਹ ਤਾਂ ਲਿਆਵਾਂਗੇ, ਤਾਂ ਇੱਥੇ ਆਪਣੇ ਕੋਲੇ ਪਿਆ ਹੋਣਾ।
ਹਾਂ, ਤੇ ਚਲੋ ਆਪਾਂ ਅੱਜ ਦੇ ਬਲੌਗ ਦਾ ਨਾ ਇੱਥੇ ਐਂਡ ਕਰਦੇ ਹਾਂ। ਕੱਪੜੇ ਆਪਣੇ ਧੋਤੇ ਪਏ ਆ ਤੇ ਸਾਰਾ ਕੰਮ ਧੰਦਾ ਹੋ ਗਿਆ। ਪਹੁੰਚ ਗਏ ਹਾਂ ਦੁਕਾਨ ਤੇ, ਕਰਦੇ ਹਾਂ ਕੰਮ ਧੰਦੇ ਦੀ ਤਿਆਰੀ। ਤੇ ਠੰਡ ਬਹੁਤ ਲੱਗੀ ਜਾਂਦੀ ਹੈ। ਠੰਡ ਤਾਂ ਪਤਾ ਨਹੀਂ ਕਿ ਮੈਨੂੰ ਤਾਂ ਕੁਛ ਜ਼ਿਆਦਾ ਹੀ ਲੱਗਦੀ ਹੈ।
ਹੈਲੋ,
ਤੇ ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ, ਫਿਰ ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ।
ਜਾਨਾ ਬਸ ਤੁਰਦਾ ਹੀ ਆ।
ਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਕੋਸ਼ਿਸ਼ ਕਰੂੰਗੀ ਵੀ ਡੇਲੀ ਬਲੌਗ ਪਾ ਸਕਾਂ, ਤੇ ਜੇ ਟਾਈਮ ਜਾਰੀ ਰਿਹਾ ਤਾਂ। ਬਾਕੀ ਵਧੀਆ ਜੀ, ਵਾਹਿਗੁਰੂ ਦੀ ਕਿਰਪਾ। ਚਲੋ ਮਿਲਦੇ ਹਾਂ ਫਿਰ ਆਪਾਂ ਕੱਲ੍ਹ ਤੁਹਾਨੂੰ ਕਿਸੇ ਬਲੌਗ ਨਵੇਂ ਨਾਲ।
ਕੀ ਹਾਲ ਹੈ?
ਤੇ ਕਮੈਂਟ ਕਰਿਆ ਕਰੋ ਜੀ, ਲਾਈਕ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਸਪੋਰਟ ਕਰਿਆ ਕਰੋ ਆਪਦੀ ਭੈਣ ਨੂੰ।
ਕਿਵੇਂ ਆ?
ਜਿੰਨੇ ਕੁ ਜੋਗੀ ਹੈਗੇ ਆ ਤੁਹਾਡੇ ਨਾਲ ਚੱਲਦੇ ਆ, ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ।
ਪ੍ਰਭਾਤ ਰੋਜ਼ ਦਾ ਦੱਸਦੇ ਆ।
ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਕਿੱਧਰ ਗਿਆ?